ਕਿਸਾਨ ਆਗੂ ਸਰਵਣ ਸਿੰਘ ਪੰਧੇਰ ਮੇਰੇ ਨਾਲ ਮੌਜੂਦ ਹੈ। ਐਲਾਨ ਕੀਤੇ ਅੱਜ ਰੇਲਾਂ ਵੀ ਰੋਕਣੀ ਆ, ਬਾਕੀ ਸੂਬਿਆਂ ਚੋਂ ਦਿੱਲੀ ਨੂੰ ਵੀ ਜਾਣਾ। ਪੰਧੇਰ ਸਾਹਿਬ, ਦਿੱਲੀ ਕਿਸ ਰਸਤੇ ਜਾਣਾ ਹੈ, ਕਿਵੇਂ ਜਾਣਾ ਹੈ, ਕਿਵੇਂ ਪਹੁੰਚਣਾ ਹੈ? ਬਾਕੀ ਸੂਬਿਆਂ ਤੋਂ ਪਹੁੰਚਣਾ ਕਿਸਾਨਾਂ ਨੇ।
ਦੇਖੋ, ਰਸਤਾ ਉਹ ਡਿਸਾਈਡ ਕਰਨਗੇ। ਸਵਾਲ ਤਾਂ ਇਹ ਹੈਗਾ ਵੀ ਟਰੈਕਟਰ ਟਰਾਲੀਆਂ ਨਹੀਂ ਉਹਨਾਂ ਨੂੰ ਠੀਕ ਲੱਗਦੇ, ਉਹ ਟੈਂਕ ਲੱਗਦੇ। ਚਲ Punjab ਹਰਿਆਣੇ ਤੇ ਟਰੈਕਟਰ ਟਰਾਲੀਆਂ ਵਾਲੇ ਆ, ਯੂਪੀ ਵਾਲੇ ਵੀ, ਉਹ ਤਾਂ ਹੈਗਾ। ਕਈ ਸੂਬਿਆਂ ਕੋਈ ਚੀਜ਼ਾਂ ਹੈ ਹੀ ਨਹੀਂ, ਆਰਥਿਕਤਾ ਦਾ ਸਵਾਲ ਹੈ, ਉਹ ਇਹ ਐ ਨਹੀਂ ਆ ਸਕਦੇ। ਉਹ ਰੇਲ ਤੇ ਆਉਣਗੇ ਜਾਂ ਕਿਸੇ ਹੋਰ ਵਹੀਕਲ ਤੇ ਆਪਦਾ ਆਉਣਗੇ, ਜਾਂ ਕਈ ਪੈਦਲ ਵੀ ਆ, ਠੀਕ ਹੈ, ਪੈਦਲ ਵਾਲੇ। ਤੋਂ ਅਸੀਂ ਉਹਨਾਂ ਨੂੰ ਕਹਿ ਦਿੱਤਾ, ਉਹਨਾਂ ਨਾਲ ਮੀਟਿੰਗ ਹੋ ਗਈ ਵੀ ਉਹ ਕਹਿੰਦੇ ਵੀ ਚੱਲ ਅਸੀਂ ਜਾਂਦੇ ਦਿੱਲੀ ਬਈ, ਜੇ ਤੁਹਾਨੂੰ ਨਹੀਂ ਜਾਣ ਦਿੰਦੇ ਅਸੀਂ ਜਾਂਦੇ ਹਾਂ। ਤਾਂ ਫਿਰ ਸਰਕਾਰ ਬਿਲਕੁਲ ਸਪਸ਼ਟ ਹੋ ਜਾਓ। ਜਦੋਂ ਇਹਨਾਂ ਨੇ ਪਹਿਲੋਂ ਆਏ ਸਾਡੇ ਕਿਸਾਨ ਦਿੱਲੀ ਤੋਂ ਅਰੈਸਟ ਕੀਤੇ, ਬੇਸ਼ੱਕ ਉਹ ਮੀਡੀਆ ਚੀਜ਼ਾਂ ਨਹੀਂ ਆ ਸਕੀਆਂ, ਤਾਂ ਹੁਣ ਵੀ ਪਤਾ ਲੱਗ ਜੂ, ਕੋਈ ਨਹੀਂ, ਇਹ ਜਾਣ ਦੇਣਗੇ ਤੇ ਇੱਕ ਜੰਤਰ ਮੰਤਰ ਧਰਨਾ ਲੱਗ ਜੂ, ਕਿੱਧਰ ਲੱਗ ਜੂ, ਦੋ ਧਰਨੇ ਹੋ ਜਾਣਗੇ। ਇੱਕ 10 ਮਾਰਚ ਨੂੰ 12 ਤੋਂ ਲੈ ਕੇ 4 ਵਜੇ ਤੱਕ ਦੇਸ਼ ਪੱਧਰ ਤੇ ਜਿਹੜਾ ਰੇਲ ਪਹੀਆ ਜਾਮ ਕਰਾਂਗੇ।
ਹਾਈ ਕੋਰਟ ਨੇ ਵੀ Haryana ਸਰਕਾਰ ਨੂੰ ਲੈ ਕੇ ਸਖਤ ਟਿੱਪਣੀ ਕੀਤੀ ਹੈ ਕਿ ਤੁਸੀਂ ਅੱਤਵਾਦੀ ਨੂੰ ਜਿਹੜੀ ਗੋਲੀਆਂ ਚਲਾ ਰਹੇ ਹੈਗੇ ਹੋ। ਕਿਵੇਂ ਦੇਖਦੇ ਹੋ ਉਸ ਟਿੱਪਣੀ ਨੂੰ? ਕਿਸਾਨਾਂ ਨੂੰ ਲੈ ਕੇ ਵੀ ਨਾਲ ਟਿੱਪਣੀ ਕੀਤੀ ਕਿ ਕਿਸਾਨ ਆ ਕਿਉਂ ਨਹੀਂ ਰਹੇ ਇੱਥੇ, ਉਹ ਟਰੈਕਟਰ ਟਰਾਲੀਆਂ ਨੂੰ ਲੈ ਕੇ ਵੀ ਤੁਸੀਂ ਮੋਡੀਫਾਈ ਕਰਵਾਏ ਹੋਏ ਆ ਟਰੈਕਟਰ।
ਦੋ ਗੱਲਾਂ ਦੇਖੋ, ਨਿਆਂਪਾਲਿਕਾ ਆਪਦੇ ਹਿਸਾਬ ਨਾਲ ਕੀ ਫੈਸਲਾ ਕਰਦੀ ਉਹ ਆਜ਼ਾਦ ਹੈ। ਤੁਸੀਂ 10 ਬੰਦਿਆਂ ਨੂੰ ਸਪੀਕਰ ਲਾ ਕੇ ਪੁੱਛੋ ਵੀ ਜਿਸ ਕਿਸਮ ਦੀ ਆਜ਼ਾਦੀ ਸਾਡੀ ਨਿਆਂਪਾਲਿਕਾ ਨੂੰ ਹੈਗੀ, ਉਹ ਦੱਸ ਦੇਣਗੇ ਲੋਕ ਵੀ ਨਿਆਂਪਾਲਿਕਾ 'ਚ ਕੀ ਨਿਆਂ ਮਿਲਦਾ। ਸੱਚੀ ਹੋ ਜੇ ਨਿਆਂਪਾਲਿਕਾ ਸਾਡੀ ਦੇਸ਼ ਦੀ ਆਜ਼ਾਦ ਹੁੰਦੀ ਹੈ, ਸਾਨੂੰ ਵਿਸ਼ਵਾਸ ਵੀ ਜੇ ਆਜ਼ਾਦੀ ਨਾਲ ਸਰਕਾਰਾਂ ਕੰਮ ਕਰ ਦਿੰਦੀਆਂ, ਜਿੰਨੀਆਂ ਸਮੱਸਿਆ ਸਾਡੀਆਂ ਦੇਸ਼ ਦੀਆਂ ਸੀ ਉਹ ਨਿਆਂਪਾਲਿਕਾ ਦੇ ਥਰੂ ਹੱਲ ਹੋ ਜਾਣੀਆਂ ਚਾਹੀਦੀਆਂ ਸੀਗੇ। ਹੁਣ ਜਦੋਂ ਲੋਕਾਂ 'ਚ ਹੀ ਪਰਸੈਪਸ਼ਨ ਨਹੀਂ ਹੈਗੀ, ਫਿਰ ਕਿਸਾਨ ਆਗੂ ਨਹੀਂ ਕਰ ਸਕਦੇ। ਇਹ ਸਾਨੂੰ ਸਪਸ਼ਟ ਪਤਾ। ਪਹਿਲੀ ਵਾਰ ਕਿਸਾਨ ਅੰਦੋਲਨ ਅਦਾਲਤਾਂ 'ਚ ਨਹੀਂ ਗਿਆ, ਬੜੀ ਵਾਰੀ ਗਿਆ, ਤਾਂ ਪਰ ਉੱਥੋਂ ਫੈਸਲੇ ਸਰਕਾਰਾਂ ਦੇ ਪੱਖ ਵਾਲੇ ਹੁੰਦੇ ਆ। ਇਹ ਚਲੋ ਅੰਦੋਲਨ ਦੀ ਆਪਣੀ ਮਰਜ਼ੀ ਆ ਵੀ ਉਹ ਅਦਾਲਤ 'ਚ ਜਾਣਾ ਚਾਹੁੰਦੇ ਨਹੀਂ ਚਾਹੁੰਦੇ। ਹਾਂ, ਸਾਨੂੰ ਦੇਸ਼ ਦਾ ਸੰਵਿਧਾਨ ਅੰਦੋਲਨ ਕਰਨ ਦਾ ਹੱਕ ਦਿੰਦਾ ਨਾ, ਅਸੀਂ ਉਸ ਹੱਕ ਦੀ ਵਰਤੋਂ ਕਰਨੀ ਹੈ।
ਪੰਧੇਰ ਸਾਹਿਬ, ਵੱਡਾ ਸਵਾਲ ਹੈ, ਤੁਸੀਂ ਹੁਣ ਕਿਹਾ ਕਿ ਬਾਰਡਰਾਂ ਦੇ ਰਸਤੇ, ਦੂਸਰੇ ਬਾਰਡਰਾਂ ਦੇ ਰਸਤੇ ਬੈਠਣਾ, ਬਾਰਡਰਾਂ ਤੇ ਜਾ ਕੇ Punjab ਦੇ ਵੱਖ ਬਾਕੀ ਹਿੱਸਿਆਂ ਤੋਂ ਦਿੱਲੀ ਜਾਣਗੇ, ਪਰ ਕੀ Punjab ਦੇ ਵਪਾਰੀ ਵਰਗ ਨਾਲ ਤੁਸੀਂ ਗੱਲਬਾਤ ਕੀਤੀ ਕਿ Punjab ਦੇ ਆਰਥਿਕ ਅਰਥਚਾਰੇ ਉੱਪਰ ਕੀ ਅਸਰ ਪਊਗਾ, ਜੰਮੂ ਕਸ਼ਮੀਰ ਉੱਪਰ ਇਸ ਦਾ ਕੀ ਇੰਪੈਕਟ ਪੈਣਾ ਹੈਗਾ? ਸਰਕਾਰ ਨੇ ਤਾਂ ਰੋਕ ਲੈਣਾ ਤੁਹਾਨੂੰ, ਸਰਕਾਰ ਨੇ ਉੱਥੇ ਰੋਕਾ ਲਾ ਦੇਣੀ ਹੈ, ਬਾਰਡਰ ਬੰਦ ਕਰ ਦੇਣਾ, ਤੁਸੀਂ ਉੱਥੇ ਬਹਿ ਜਾਣਾ, ਤੇ ਇਸ ਚੀਜ਼ ਦਾ ਬਾਕੀ Punjab ਸੂਬੇ ਤੇ ਜੰਮੂ ਕਸ਼ਮੀਰ ਤੇ ਕੀ ਅਸਰ ਪੈਣਾ, ਇਸ ਨੂੰ ਵਿਚਾਰ ਕੀਤਾ ਤੁਸੀਂ ਇਸ ਦਾ?
ਦੇਖੋ, ਵਿਚਾਰ ਤਾਂ ਸਰਕਾਰ ਨੂੰ ਕਰਨਾ ਚਾਹੀਦਾ, ਵਪਾਰੀਆਂ ਨੂੰ ਸਰਕਾਰ ਨੂੰ ਦਬਾਅ ਪਾਉਣਾ ਚਾਹੀਦਾ। ਜਾਂ ਤਾਂ ਅਸੀਂ ਐਲਾਨ ਕਰੀਏ ਵੀ ਅਸੀਂ ਰਸਤੇ ਰੋਕ ਰਹੇ ਹਾਂ, ਠੀਕ ਆ, ਰਾਜਧਾਨੀ ਵਿੱਚ ਸਾਨੂੰ ਨਹੀਂ ਜਾਣ ਦਿੰਦੇ ਹੈਗੇ, ਅਸੀਂ ਤਾਂ ਜਾਣਾ ਚਾਹੁੰਦੇ ਹਾਂ, ਰਸਤਾ ਨਹੀਂ ਨਾ ਰੋਕਣਾ, ਰਸਤਾ ਤਾਂ ਸਰਕਾਰ ਨੇ ਰੋਕਣਾ। ਜਿਹੜਾ ਬੰਦਾ ਰਸਤਾ ਰੋਕਦਾ ਸਵਾਲ ਉਹਨੂੰ ਹੋਣੇ ਚਾਹੀਦੇ ਆ।
ਅਸੀਂ ਤਾਂ ਐਲਾਨ ਨਹੀਂ ਕਰਦੇ ਅਸੀਂ ਰਸਤਾ ਰੋਕਾਂਗੇ। ਅਸੀਂ ਤਾਂ ਕਹਿੰਦੇ ਪੀਸਫੁਲੀ ਅਸੀਂ ਪ੍ਰਦਰਸ਼ਨ ਕਰਨਾ, ਅੰਦੋਲਨ ਕਰਨਾ ਸਾਡਾ ਹੱਕ ਹੈਗਾ। ਹਾਂ, ਹੁਣ ਵਪਾਰੀਆਂ ਨੂੰ ਇਸ ਗੱਲ ਲਈ ਅਸੀਂ ਵੀ ਮੰਗ ਕਰਦੇ ਹਾਂ ਵੀ ਜਿੰਨਾ ਵੀ Punjab ਦੀ ਆਰਥਿਕਤਾ ਦਾ ਨੁਕਸਾਨ ਹੋ ਰਿਹਾ ਜਾਂ ਜੰਮੂ ਕਸ਼ਮੀਰ ਦਾ ਜਾਂ ਹਰਿਆਣੇ ਦਾ, ਉਹਦੀ ਸਾਰੀ ਭਰਪਾਈ ਕੇਂਦਰ ਕੋਲੋਂ ਕਰਾਉਣੀ ਚਾਹੀਦੀ ਹੈ।
ਪੰਧੇਰ ਸਾਹਿਬ, ਬਾਕੀ ਦੇਸ਼ ਦੇ ਵਿੱਚ, Punjab 'ਚ ਤੁਸੀਂ ਕਰ ਰਹੇ ਹੋ ਸੰਘਰਸ਼, ਬਹੁਤ ਵੱਡਾ ਸੰਘਰਸ਼ ਹੈ, ਤੁਸੀਂ ਇਕੱਠ ਵੀ ਵੱਡਾ ਕਰ ਰਹੇ ਹੋ, ਪਰ ਬਾਕੀ ਦੇਸ਼ ਦੇ ਵਿੱਚ ਉਹ ਮਾਹੌਲ ਨਹੀਂ ਬਣ ਪਾ ਰਿਹਾ। ਲੱਗਦਾ ਕਿ ਹੁਣ ਤੁਹਾਨੂੰ SKM ਦੀ ਲੋੜ ਹੈ, ਕਿਉਂਕਿ ਸੰਗਠਨ ਵੱਡਾ ਹੈਗਾ SKM, ਇਸ 'ਚ ਕੋਈ ਸ਼ੱਕ ਨਹੀਂ ਹੈ।
ਦੇਖੋ, ਕਈਆਂ ਨੂੰ ਲੱਗ ਸਕਦਾ ਵੀ ਭਰਾਵਾਂ ਦੇ ਇੱਕ ਦੂਜੇ ਸਵਾਲ ਕਰਕੇ ਜੇ ਮੀਡੀਆ ਦੇ ਵਿੱਚ ਆਪੋ ਚ ਉਹਦੀ ਗਾਲੋ ਗਾਲੀ ਹੋਣ ਤੇ ਚੰਗਾ ਲੱਗਦਾ, ਸਾਨੂੰ ਤਾਂ ਨਹੀਂ ਲੱਗਦਾ ਹੈਗਾ।
ਨਹੀਂ, ਮੈਂ ਤਾਂ ਕਿਹਾ ਤੁਹਾਨੂੰ ਲੋੜ ਹੈ, ਲੱਗਦਾ ਤੁਹਾਨੂੰ ਲੋੜ ਹੈ, ਮੈਂ ਤਾਂ ਇਹ ਪੁੱਛਿਆ ਸਵਾਲ।
ਅਸੀਂ ਮੈਂ ਪਹਿਲਾਂ ਮੈਨੂੰ ਤਾਂ ਲੱਗਦਾ ਨਾ ਇਹ ਗੱਲਾਂ ਤਾਂ ਸਰਕਾਰ ਨੂੰ, ਭਾਜਪਾ ਨੂੰ ਸੂਟ ਕਰਨਗੀਆਂ ਨਾ, ਜੇ ਮੀਡੀਆ 'ਚ ਮੰਨ ਲਓ ਆਪੋ ਚ ਉਹਦੀ ਇੱਕ ਦੂਜੇ ਆਗੂ ਨੂੰ ਸਵਾਲ ਕਰਕੇ ਗੁੱਥਮ ਗੁੱਥੀ ਕਰਾਉਂਦੇ ਆ। ਠੀਕ ਹੈ, TRP ਕਿਸੇ ਨੂੰ ਵੱਧ ਮਿਲ ਸਕਦੀ ਹੈ, ਪਰ ਇਹ ਹੱਕ 'ਚ ਤੇ ਭਾਜਪਾ ਦੇ ਭੁੱਕਣਗੇ ਨਾ। ਅਸੀਂ ਭਰਾਵਾਂ ਦਾ ਮਸਲਾ ਬਹਿ ਕੇ ਹੱਲ ਕਰ ਲਾਂਗੇ, ਸਾਨੂੰ ਸਾਰਿਆਂ ਦੀ ਲੋੜ ਆ।
ਪਰ ਤੁਹਾਨੂੰ ਉਹਨਾਂ ਨੇ ਚਿੱਠੀ ਭੇਜੀ, ਉਸ ਉੱਪਰ ਸੋਚਿਆ, ਮੰਥਨ ਕੀਤਾ ਕੋਈ?
ਹਾਂ, ਹਾਲੇ ਤਾਂ ਸਮਾਂ ਹੀ ਨਹੀਂ ਮਿਲਿਆ, ਵਿਚਾਰ ਕੇ ਉਹਨਾਂ ਭਰਾਵਾਂ ਨਾਲ ਗੱਲ ਕਰਾਂਗੇ।
ਠੀਕ ਹੈ, ਤਾਂ ਵਿਚਾਰੀ ਜਾਊਗੀ, ਚਿੱਠੀ ਵੀ ਵਿਚਾਰੀ ਜਾਊਗੀ। ਬਾਕੀ ਸਰਕਾਰ ਜ਼ਿੰਮੇਵਾਰ ਹੈ ਜੇਕਰ ਰਸਤੇ ਰੋਕੀ ਹੈ, ਦਿੱਲੀ ਵੀ ਕੂਚ ਕਰਨਾ ਹੈ। ਅਲੱਗ-ਅਲੱਗ ਰਸਤਿਆਂ ਦੇ ਨਾਲ ਕਿਸਾਨ ਦੇਸ਼ ਭਰ ਤੋਂ ਦਿੱਲੀ ਵੀ ਕੂਚ ਕਰਨਗੇ, ਪਰ Punjab ਦੇ ਕਿਸਾਨ Punjab 'ਚ ਹੀ ਰਹਿਣਗੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਅਨੇਜਾ, living India news, ਬਠਿੰਡਾ।